ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਆਪਾਂ ਜੀ ਅੱਜ ਪਹੁੰਚ ਗਏ ਹਾਂ ਕਿਸੇ ਹੋਰ ਨਵੀਂ ਜਗ੍ਹਾ ਤੇ। ਤਕਰੀਬਨ ਉੱਥੋਂ 35-40 ਕਿਲੋਮੀਟਰ ਸਾਈਡ ਤੇ ਹੋ ਗਏ ਹਾਂ। ਉੱਥੇ ਅੱਜ ਮਸ਼ੀਨ ਚਲਾਵਾਂਗੇ, ਹੈਗਾ ਪਿਆ 60 ਵਿੱਘਾ। ਫਿਰ ਉਸ ਤੋਂ ਬਾਅਦ ਜਾ ਰਹੇ ਜੀ ਆਪਾਂ ਕੋਟੇ ਬੱਲੀਆ। ਗੋਰੀ ਬਾਈ ਆਪਣੇ ਨਾਲ ਨੇ ਤੇ ਜੈਸ ਨੇ ਉੱਧਰ ਛੱਡਤਾ। ਰਾਤ ਮਿੱਟ ਤਾਂ ਬਹੁਤ ਚੱਕਾ ਹੈ ਤੁਸੀਂ ਇਹ। ਉਹ ਕਟਰ ਵਿੱਚ ਕਿੱਡਾ ਰੱਖੀ ਫਿਰਦੇ ਜਾਓ ਵੇ। ਹੈ ਮਿੱਟ ਕਿੰਨਾ ਚੱਕਾ ਹੈ ਰਾਤ? अगर ऐसा मिट्ट उठाओगे मिट्टा तो कैसे कामयाब हो पाओगे आप लोग? ਹਾਂ, ਮੋਟਰਸਾਈਕਲ ਥੱਲੇ ਲਾ ਕੇ ਆਪਾਂ ਸਵਾਰੀ ਤੇ ਬਣਾ ਲਿਆ ਮੋਟਰਸਾਈਕਲ ਨੂੰ। ਮਿੱਟੀ ਕਿੰਨੀ ਚੱਕੀ ਰਾਤ? ਸਤਿ ਸ਼੍ਰੀ ਅਕਾਲ ਬੁਲਾ ਪਹਿਲੋਂ। ਹਾਂ, ਮਿੱਟੀ ਕਿੰਨੀ ਚੱਕੀ ਹੈ ਖੇਤ ਚੋਂ? ਹਾਂ, ਤੇ ਉਹ ਜਿਹੜਾ ਕੱਢਿਆ ਡਿੱਲ।
ਇੱਕ ਤਾਂ ਡਿੱਲ ਆ ਗਿਆ ਥੱਲੇ ਜੇ ਇੱਕ ਹੋਰ।
ਦੋ ਨਿੱਕਾ ਜਿਹਾ ਇੱਕ ਹੋਰ ਪਿਆ, ਉਹ ਵੀ ਨਾਲ ਉਰਲੇ ਪਾਸੇ।
ਨਿੱਕਾ ਹੀ ਪਿਆ।
ਐਲੀਵੇਟਰ ਰਾਤ ਸਾਫ਼ ਕੀਤੇ ਸੀ ਕੋਈ ਨਹੀਂ?
ਰਾਤ ਨਹੀਂ ਕੀਤੇ।
ਹੈਂ?
ਹੁਣ ਕਰ ਲੈਂਦੇ ਆਂ।
ਹੁਣ ਕਰੇਗਾ? ਤੂੰ ਵੀ ਉੱਠ। ਗੋਰੀ, ਬਹੁਤ ਬੁਰੇ ਹਾਲ ਹੋਏ ਸੀ ਜਦੋਂ ਲਿਆਏ, ਇਹਦੇ ਸਿਰ 'ਚ ਮੇਰੇ ਫੁੱਟ ਫੁੱਟ ਰੇਤਾ ਪਿਆ ਸੀ, ਉੱਡੇ ਉੱਡੇ ਵਾਲ ਨੇ ਜਿੱਡਾ ਰੇਤਾ ਹੈਗਾ ਸੀ। ਪੰਜਾਂ ਦਿਨਾਂ ਬਾਅਦ ਨਹਾਤਾ ਇਹ। ਆਂਹਦਾ ਮੈਨੂੰ 2 ਦਿਨ ਲੈ ਜਾ ਭਾਵੇਂ, ਤੇ ਫਿਰ ਬਾਅਦ ਫਿਰ ਛੱਡ ਦੀਂ ਨੁਹਾ ਨੁ ਕੇ। ਹੁਣ ਨੁਹਾਇਆ ਨੂੰ ਇਹਦੀ ਸ਼ਕਲ ਮਾੜੀ ਬਣੀ ਹੋਈ ਆ। ਤੇ ਆਪਾਂ ਫਿਰ ਕਰਾਂਗੇ ਗੱਲ। ਆਈਏ ਮਾੜਾ ਬੁਰਸ਼ ਬਰਸ਼ ਸੈੱਟ ਹੋ ਰਿਹਾ ਮਾਰ ਕੇ। ਚਾਹ ਵੀ ਨਹੀਂ ਆਈ, ਚਾਹ ਪੀਂਦੇ ਹੁਣ। ਚਾਹ ਪੀ ਕੇ ਤੇ ਫਿਰ ਆਪਾਂ ਜੀ ਕਰਦੇ ਹਾਂ ਸ਼ੁਰੂਆਤ ਮਸ਼ੀਨ ਦੀ। ਜਿਵੇਂ ਕਿ ਦਾਬ ਤਾਂ ਕੋਈ ਨਹੀਂ ਖੋਲ੍ਹੀ ਰਾਤ, ਹੈ ਗੋਰੀ? ਹਾਂ, ਹੈੱਡ ਟੁੱਟ ਗਿਆ ਸੀ ਇੱਥੋਂ, ਉਹ ਥੋੜ੍ਹਾ ਜਿਹਾ ਫਾਲਟ ਸੀ, ਉਹਦੇ ਕਾਰਨ ਟੁੱਟ ਗਿਆ ਸੀ। ਫਿੰਗਰ ਅੱਜ ਕੱਸੀ ਕੋਈ ਨਹੀਂ ਆਈ? ਕੱਸ ਤਾਂ ਦਿੰਦੇ ਫਿਰ। ਫਿੰਗਰ ਕੋਨੀ ਲੱਭੀ? ਪੰਡ ਫਿੰਗਰਾਂ ਦੀ ਗਈ ਉੱਤੇ ਦੇ। ਬਾਕੀ ਥੋੜ੍ਹੀ ਸੈਟਿੰਗ ਕਰਨੀ ਹੈੱਡ ਦੀ, ਉਹ ਕਰਦੇ ਹਾਂ ਹੁਣ ਆਪਾਂ, ਕਰਕੇ ਫਿਰ ਚਲਾਉਂਦੇ ਹਾਂ ਮਸ਼ੀਨ।
ਤਾਲ ਨਹੀਂ, ਮਗਲੈਲ ਹੈ।
ਮਗਲੈਲ ਮੈਂ ਕਾਹਨੂੰ ਚੈੱਕ ਕੀਤਾ? ਦੱਸਿਆ ਨਹੀਂ ਮਗਲੈਲ ਚੈੱਕ ਕਰਨਾ।
ਹਲ ਮਾਰਨ ਪਹਿਲਾਂ। ਮੈਂ ਬੜਾ ਤੇਲ ਮੈਂ ਚੈੱਕ ਕਰੀ, ਮੈਂ ਹੁਣ ਕਰਨ ਲੱਗਾ।
ਹਾਂ।
ਮੈਂ ਤੂੰ ਤੇਲ ਦਾ ਨਾਂ ਲਿਆ, ਮੈਂ ਤੇਲ।
ਤੈਨੂੰ ਪਹਿਲੇ ਵਾਲੇ ਤੈਨੂੰ ਗੇਜ ਦਾ ਕੋਈ ਪਤਾ, ਤੇਲ ਚੈੱਕ ਹੁੰਦਾ ਕਿੱਥੋਂ ਆ? ਕਿ ਪਤਾ ਹੈਗਾ ਈ?
ਪਤਾ ਹੈ।
ਕਿੱਥੋਂ ਹੁੰਦਾ ਭਲਾ?
ਕਿ ਮਗਲੈਲ ਆ?
ਹਾਂ।
ਮਗਲੈਲ ਤਾਂ ਇੱਥੇ ਚੋਂਦਾ, ਹੋਰ ਕਿੱਥੇ ਚੋਂਦਾ?
ਤੂੰ ਕਰਨਾ ਕਿੰਨੇ ਸੀ?
ਤੂੰ ਮੈਨੂੰ ਦੱਸਿਆ ਨਾ ਮਗਲੈਲ ਚੈੱਕ ਕਰਨਾ, ਮੈਂ ਤੇਲ ਚੈੱਕ ਕਰਨਾ ਸੀਗਾ।
ਅੱਛਾ, ਕਿੰਨੀ ਉਂਗਲ ਦੱਸੇ ਤੇਲ?
4 ਉਂਗਲਾਂ।
ਸਿਰਫ ਹੀ? ਹਾਂ। ਮੈਂ 25-30 ਉਂਗਲਾਂ ਹੋਵੇ ਇਹਦਾ। 4 ਉਂਗਲਾਂ। ਅੱਛਾ। ਆ ਖੋਲ ਆਏ। ਆ ਫਿਰ ਆ ਚੱਲਣਾ ਨਾ ਬਲੇਡ ਨੇ, ਇਵੇਂ ਬਲੇਡ ਹੀ ਚੱਲ ਜਾਂਦਾ ਬਸ ਫਿਰ। ਆ ਖੋਲ ਨਟ। 17 ਚਾਬੀ ਪੰਨਾ ਫੜ। ਤੇ ਤਾਂ ਹੀ ਹੱਥ ਟੁੱਟਾ, ਅੱਜ ਆਖੀ ਹਵਾ ਹੀ ਕਰ ਜਾਏ। ਇਹ ਮਸ਼ੀਨਾਂ ਚੱਲ ਜਾਵਣ ਤੇ ਫਿਰ ਸਾਡੀ ਤਾਂ ਲੋੜ ਹੀ ਨਹੀਂ, ਘਰੇ ਬੈਠੇ ਵੀ ਟੌਰ ਨਾਲ ਤੁਸੀਂ ਵੱਢ ਕੇ ਕਰੋ, ਲੈ ਕਰੋ ਜੀ। ਹੈਂ? ਸਾਡੀ ਤਾਂ ਕੋਈ ਜ਼ਰੂਰਤ ਨਹੀਂ ਇੱਧਰ ਆਉਣ ਦੀ ਖੇਤਾਂ 'ਚ। ਕਿ ਹੈਗੀ ਏ? ਤੂੰ ਬਤਾ, ਤੂੰ ਬੰਦਾ ਸਿਆਣਾ ਲੱਗਦਾ। ਸਾਡੀ ਜ਼ਰੂਰਤ ਹੈਗੀ ਖੇਤਾਂ ਜਾਣ ਦੀ ਕਿ ਨਹੀਂ?
ਉਹ ਤਾਂ
ਜੇ ਸਾਡੇ ਬਿਨਾਂ ਚਲਾ ਲਓ ਤਾਂ।
ਸਾਡੇ ਬਿਨਾਂ ਤਾਂ ਚੱਲਦੀ।
ਇਹ ਵੀ ਕੋਈ ਇਹਦੇ 'ਚ ਕੋਈ ਰਾਜ ਹੁੰਦਾ ਹੈ।
ਉਹ ਤਾਂ ਰਾਜ ਹੈਗਾ ਹੀ ਹੈ। ਅੱਜ ਮੈਨੂੰ ਛੁੱਟੀ ਆ ਨਾ।
ਕਾਹਦੀ? ਚਲਾਵਾਂ। ਛੀਤੇ ਨਾਲ ਚੱਲ ਫਿਰ, ਜੇ ਛੁੱਟੀ ਹੈ ਤਾਂ।
ਤੇ ਚਲਾਵਾਂ ਉਹਨਾਂ ਨੇ ਤਾਂ ਉਹ ਚਲਾਇਆ।
ਅੱਛਾ।
ਇਹ ਰੋਜ਼ ਗੱਲ।
ਉਹ ਐਂ ਕਰ, ਉਹ ਲਿਆ 16 17 ਚਾਬੀਆਂ ਨਾ ਫੜ। ਟੁੱਟ ਕੇ ਪੈ ਜਾ ਮਾੜਾ ਜਿਹਾ।
ਪਾਣੀ ਪੂਣੀ ਆਏ ਇਹ ਕੈਨ ਜੇ ਪੀਣ ਵਾਲੀ।
ਹੋਰ ਗੈਲਨ ਕੋਈ ਨਹੀਂ ਭਰ ਕੇ ਰੱਖੀ ਜੇ?
ਗੈਲਨ ਕਢੇ ਉਹ ਪੰਮੇ ਨੇ ਮਗਰ ਕੇ
ਹੋਰ ਲੈ ਲਓ ਕੋਈ ਗੱਲ, ਇੰਨੀਆਂ ਗੈਲਨਾਂ ਨੇ।
ਹਾਂ, ਵਧੀਆ ਨਾਲ ਠੰਡਾ ਪਾਣੀ ਪਾ।
ਵਾਹ ਵੀ ਸਰਦਾਰਾ, ਜਿਉਂਦਾ ਰਹਿ। ਆਪਾਂ ਜੀ ਸਾਹਮਣੇ ਕੱਟਣਾ ਜੀ, ਆਹ ਏਰੀਆ ਆ ਗਿਆ ਜੀ ਇੱਧਰ ਸਾਹਮਣੇ ਨੂੰ। ਤਕਰੀਬਨ ਇੱਥੇ ਪੂਰਾ ਦਿਨ ਮਸ਼ੀਨ ਚੱਲੂਗੀ ਅੱਜ। ਹੈਗਾ ਜੀ 70-80 ਵਿੱਘਾ, ਉਹ 50 ਕੁ ਵਿੱਘਾ ਹੈਗਾ ਇੱਥੇ, ਬਾਕੀ ਉੱਧਰ ਕੱਲ੍ਹ ਨੂੰ 20 ਵਿੱਘੇ, ਬਸ 60 ਕੁ ਵਿੱਘਾ ਥਾਂ ਹੈਗਾ। ਤੇ ਵੱਢ ਕੇ ਤਾਂ ਆਪਾਂ ਗਏ ਕੋਟੇ ਜੀ ਫਿਰ 2 ਦਿਨ ਨੂੰ। ਤੇ ਆਪਾਂ ਦੇਖਦੇ ਮਸ਼ੀਨ ਵੜੂਗੀ ਕਿੱਧਰੋਂ, ਕਿਉਂਕਿ ਅੱਗੇ ਤਾਂ ਗਿੱਲਾ। ਤੇ ਆਹ ਥਾਂ ਤਕਰੀਬਨ ਅੱਗੇ ਸੁੱਕਾ ਹੀ ਆ, ਉੱਥੋਂ ਯਾਨੀ ਕਿ ਮੋੜ ਗਿੱਲਾ ਜਿੱਥੇ ਮਸ਼ੀਨ ਚੜ੍ਹਨੀ ਆ, ਅੱਗੇ ਤਕਰੀਬਨ ਸੁੱਕਾ ਹੀ ਸਾਰਾ। ਤੇ ਆਹ ਵੱਢ ਕੇ ਤੇ ਫਿਰ ਉਸ ਤੋਂ ਬਾਅਦ ਆਪਾਂ ਜੀ ਉਹ ਵੱਢਣਾ ਪਰੇ ਵਾਲਾ, ਉਹ ਤੋਂ ਬਾਅਦ ਫਿਰ ਉੱਧਰ ਲੰਘਾਣੀ ਹੈ, ਉਹ ਫਿਰ ਉੱਧਰ ਲੰਘਾਣੀ ਹੈ। ਇੱਥੇ ਇੱਥੇ ਹੈਗਾ ਜੀ ਕੰਮ ਆਪਣੇ ਕੋਲ ਤਕਰੀਬਨ 60 ਕੁ ਵਿੱਘਾ ਹੈਗਾ, ਵੀ 40 ਇੱਥੇ ਤੇ 20 ਉੱਧਰ ਆ ਉਸ ਸਾਈਡ ਆ। ਬਸ ਇਸ ਤੋਂ ਬਾਅਦ ਫਿਰ ਗਏ ਜੀ ਆਪਾਂ ਕੋਟੇ। ਤੇ ਰਸਤੇ 'ਚ ਵੈਸੇ ਰਾਤ ਮਿਲੇ ਆਪਾਂ ਨੂੰ ਬੰਦੇ ਤੇ ਕਹਿੰਦੇ 15 ਵਿੱਘੇ ਥਾਂ ਗਾ, ਕੱਲ੍ਹ ਨੂੰ ਵੱਢ ਦੋਗੇ। ਤੇ ਰਾਤ ਵੈਸੇ ਆਪਾਂ ਨੰਬਰ ਦਿੱਤਾ ਉਹਨਾਂ ਨੂੰ, ਜੇ ਫੋਨ ਆਊਗਾ ਤਾਂ ਜ਼ਰੂਰ ਵੱਢਾਂਗੇ। ਬਾਕੀ ਆਪਾਂ ਕਰਦੇ ਵਾਹਿਗੁਰੂ ਦਾ ਨਾਂ ਲੈ ਕੇ ਮੈਨ। ਉਹ ਖੋਲੋ ਨਟ, ਲੈ 16 ਤਰ੍ਹਾਂ ਚਾਬੀ ਪੰਨਾ। ਖੋਲੋ ਨਟ, ਇਧਰ ਆਓ। ਜਲਦੀ ਕਰੋ ਮਾੜਾ ਜਿਹਾ।
अगर इतना टाइम लगाओगे तो अपन लोग काम का, हैं? ਕੀ ਲਿਆਵਾਂ? ਉਹ ਮਾਰ ਪਲਟਾ ਪਾ ਲਓ ਵਿੱਚ ਦੂਰਾ ਕਰਕੇ। ਆਹ ਹਾਫਾ ਚੱਕ ਕਿੰਦਾ ਉੱਤੇ ਪਿਆ। ਚੁੱਕੋ ਫਿਰ ਇਹਨੂੰ। ਡਾਹੀ ਨੀਵੀਂ ਕਰ ਮਾੜੀ, ਲਾ ਲੂ ਕੇ। ਚੱਲ ਓਏ। ਡਾਹੀ ਨੀਵੀਂ ਕਰ ਮਾੜੀ ਜਿਹੀ। ਹੋਰ ਕਰ ਲੋ, ਆ ਤੂੰ ਆ ਮਾੜਾ ਹੱਥ ਪਵਾ। ਚੱਲ ਬਸ। ਆ ਉਹਨੂੰ ਪੂਛ ਤੁੰਨੀ ਕਿੱਧਰ ਕੀਤੀ ਵੀ ਵੇਖ ਤਾਂ ਸਹੀ। ਪਰਾਂ ਰੱਖੋ ਨਾ। ਇੱਥੇ ਵੱਟ ਦੇ ਹੁਣ। ਆਪਾਂ ਕਰਤੀ ਗੱਡੀ ਰਵਾਨਾ, ਚਾਲੂ ਕਰਤੀ ਆ। ਪੱਥਰ ਚੁੱਕ ਲੈ ਲੱਖਾ ਮਾੜਾ ਜਿਹਾ। ਤੇ ਇੱਥੇ ਥੋੜ੍ਹਾ ਜਿਹਾ ਗਿੱਲਾ ਥਾਂ ਸੀ ਕਿਉਂਕਿ ਇੱਥੋਂ ਪਾਣੀ ਦਾ ਲਹਾਅ ਹੈਗਾ ਸੀ ਥੱਲੇ ਨੂੰ, ਤੇ ਅੱਗੇ ਤਕਰੀਬਨ ਸੁੱਕਾ ਹੀ ਆ ਗਿਆ। ਇੱਥੋਂ ਬਾਕੀ ਸੁੱਕਾ ਹੀ ਹੈ। ਇੱਥੋਂ ਮਸ਼ੀਨ ਜਿੱਥੇ ਚੜ੍ਹੀ ਆ, ਇੱਥੇ ਥੋੜ੍ਹਾ ਜਿਹਾ ਗਿੱਲਾ ਸੀ, ਅੱਗੇ ਪੂਰਾ ਤੇ ਪੂਰਾ ਖੇਤ ਬਿਲਕੁਲ ਸਹੀ ਹੈ। ਤੇ ਚੱਲ ਰਹੀ ਹੈ ਜੀ ਕੰਬਾਈਨ ਆਪਣੀ, ਵਾਹਿਗੁਰੂ ਦੀ ਕਿਰਪਾ ਨਾਲ ਤਕਰੀਬਨ ਨਿਬੜ ਜਾਏਗਾ ਅੱਜ। ਵਢਾਈ ਚੈੱਕ ਕਰੋ ਜੀ। ਤੇ ਬਾਈ ਜੀ, ਆਪਾਂ ਪਹੁੰਚੇ ਉਹ ਏਰੀਏ 'ਚ ਜਿੱਥੋਂ ਆਪਾਂ ਛੱਡ ਕੇ ਗਏ ਸੀ ਪਹਿਲੋਂ 60 ਵਿੱਘੇ ਥਾਂ। ਅੱਗੇ ਚਲੇ ਗਏ ਸੀ ਆਪਾਂ ਦੇਵਲੀ ਸਾਈਡ, ਉੱਥੋਂ ਛੱਡ ਕੇ ਇੱਥੇ ਆਪਣੇ ਕੋਲ ਥੋੜ੍ਹਾ ਜਿਹਾ ਬਕਾਇਆ ਰਹਿੰਦਾ ਸੀ। ਉਦੋਂ ਗਿੱਲੇ ਖੇਤ ਸੀ, ਹੁਣ ਖੇਤ ਗਿਆ ਜੀ ਸੁੱਕ। ਆਪਾਂ ਹੁਣ ਇੱਥੇ ਮਸ਼ੀਨ ਲੈ ਕੇ ਆਏ ਤੇ ਆਪਾਂ ਬੰਦੇ ਨਾਲ ਗੱਲ ਕਰਨੇ, ਬੱਚਾ ਛੋਟਾ ਜਿਹਾ ਹੈ ਜਿਹਦਾ ਖੇਤ ਆ। इसको पूछते हैं कि मूंग की तुम्हारी है, कितने बीघे है, क्या कोई कुछ ये चीज़। ये तुम्हारी है मूंग? ਕਤਰੋ ਬਿੱਗੋ? ਕਤਰੋ?
चार।
ज़्यादा है यार, चार से तो।
चार की है। चार, चार।
आप क्या काम करते हो?
हाँ?
क्या काम वाम करते हो?
पढ़ते हैं।
इधर आप क्या करने आए हो?
हाँ?
इधर क्या करने आए हो?
आज छुट्टी रखी।
छुट्टी लेके रखी है कि छुट्टी स्कूल से छुट्टी है आपको?
नहीं, लेके रखी।
अच्छा, किस लिए?
बुखार आ रही है।
मूंग कटवाने के लिए?
हाँ, और बुखार।
तो तुम तो छावां में बैठ गए आगे।
हाँ?
फिर कटवाओ। हैं? ऐसे थोड़ा काम चलता है। छुट्टी भी स्कूल से ले ली, बैठे भी इधर छावां में, फिर क्या फ़ायदा है? पीछे काम वाम चेक कर लो थोड़ा सा, जाओ देख लो पीछे गाड़ी अच्छा काट रही है, क्या कर रही है, क्या आपको विश्वास है मुझ पे? ਉੱਥੇ ਵੀ ਗਿੱਲਾ ਥਾਂ ਹੋਊਗਾ, ਹਨਾ? ਉਹ ਇੱਕ ਗੇੜਾ ਹੋਵੇਗਾ ਨਾ, ਉਹ ਮਾੜਾ ਜਿਹਾ ਦਬਦਾ ਹਨਾ। ਪਹਿਲਾ ਗੇੜਾ ਉਹ ਇੱਧਰ, ਬਾਕੀ ਸਾਰਾ ਸੁੱਕਾ, ਇੱਧਰ ਸੁੱਕਾ ਹੀ ਹੈ ਨਾ ਇਸ ਸਾਈਡ?
हाँ।
ये इधर ही है गिल्ला थोड़ा सा, है ना? आगे वाले तुम्हारो है?
हाँ।
वो भी।
टुकड़ो तुम्हारो?
हाँ।
वो आगे वाला, वो वाला?
नहीं, वो नहीं है हमारा।
वो किसको है?
यही है।
वो किसका है?
वो हमारे पिंड का ही है।
तुम्हारे उधर गांव वाले का ही है?
हाँ।
उसे बुला लेते आप।
तो आ रहे हैं ना वो।
कब आएंगे?
आ जाएंगे।
कितना टाइम लगा वो?
बोल के तो आया अभी मैं।
तुम्हारा फोन बड़ा है?
नहीं। हाँ, ये बड़ा तो है।
ਹਾਂ, ਕੀ ਕਰਨ ਡਿਆ? ਓ, ਮੇਰੀ ਗੱਲ ਸੁਣੀ ਇੱਕ ਮਿੰਟ, ਇੱਧਰ। ਇਹ ਮਸ਼ੀਨ ਕਿਵੇਂ ਚਲਾਉਣ ਨੂੰ ਆ ਇਹ? ਹੈਂ? ਸਤਿ ਸ੍ਰੀ ਅਕਾਲ ਨਹੀਂ ਬੁਲਾਇਆ ਤੂੰ।
ਸਤਿ ਸ੍ਰੀ ਅਕਾਲ। ਕੰਮ ਹੀ ਹੋਰ ਚਲਾ ਲੈ।
ਨਹੀਂ, ਮਸ਼ੀਨ ਚਲਾਉਣ ਵਧੀਆ ਹੈ। ਆਪਾਂ ਨਾ ਜਾ ਕੇ ਪੰਪ ਦਾ ਕੰਮ ਕਰਾ ਦੇਣਾ ਇਹਦਾ, ਠੀਕ ਹੈ? ਕਰਾ ਕੇ ਫਿਰ ਜੇ ਮਰਜ਼ੀ ਨੂੰ ਦੱਬੀ, ਜਿਹੜੇ ਮਰਜ਼ੀ ਗੇਅਰ ਚ ਤੂੰ ਕਿਹੜਾ?
ਕੱਟ ਨਹੀਂ ਹੈ।
ਟਾਂਗੇ ਵਾਲਾ ਖੈਰ ਮੰਗਦਾ। ਇਹ ਗਾਣਾ ਸੁਣਿਆ ਕੋਈ ਨਹੀਂ ਜਿਹੜਾ? ਨਹੀਂ, ਉਹ ਗਾਣਾ ਸੁਣਿਆ ਕੋਈ ਟਾਂਗੇ ਵਾਲਾ?
ਤੂੰ ਹੱਦ ਤੱਕ ਨਾਲ ਖੜੂ ਵੇਖ ਲੈਂਦੇ ਨੇ ਯਾਰ।
ਇੱਧਰ।
ਸਾਡੇ ਪੇ ਗੱਜੂ ਨਾਲ ਲਾਈ ਬਣਾਈ ਖੜਾ ਜੀ ਨਾ ਯਾਰ।
ਉਹ ਗਿਆ ਇਹ ਵੀ, ਉਹ ਗਿਆ ਇਹ। ਉਹ ਗਾਣਾ ਸੁਣਿਆ ਕੋਈ ਨਹੀਂ ਤੂੰ?
ਕਿਹੜਾ?
ਟਾਂਗੇ ਵਾਲਾ ਖੈਰ ਮੰਗਦਾ।
ਉਹ ਹੋਣਾ।
ਸੁਣਿਆ ਈ? ਕਿਹੜੇ ਕਲਾਕਾਰ ਦਾ ਭਲਾ? 1965 ਦਾ ਹੈ। ਉਰੇ ਆ ਏ, ਇੱਧਰ ਕਿੱਧਰ ਚੱਲਿਆ? ਇੱਧਰ ਆ। ਉਹ ਗੱਲ ਸੁਣ, ਇੱਧਰ ਆ। भैया, ये कौन सा एरिया पड़ता है ये वाला?
बांदनवाड़ा।
बांदनवाड़ा, ये किस एरिया में, जिले में पड़ता है ये?
राजस्थान जिले, अजमेर जिले में।
अजमेर किधर है?
अजमेर राजस्थान में।
नहीं है, कितना दूर है यहाँ से?
कहाँ से? यहाँ से 60 किलोमीटर।
किधर, किस साइड पड़ता है?
इस साइड पड़ता है।
किशनगढ़ की साइड है?
किशनगढ़ भी इस साइड है, अजमेर से आगे किशनगढ़ है।
पहले अजमेर आएगा, फिर किशनगढ़ आएगा। तो जो किशनगढ़ में, किशनगढ़ भी जिला है कि वो सिटी है?
शहर है, सिटी।
सिटी है?
हाँ, स्मार्ट सिटी किशनगढ़, स्मार्ट।
अच्छा, जो जिला है वो अजमेर पड़ता है।
हाँ।
ठीक है, इस साल मूंग कैसा निकल रहा है?
जोरदार।
जबरदस्त निकल रहा है। ऊपर से बारिश भी जबरदस्त हुई इस बार, है ना? इसकी इतनी आस नहीं थी कि इतना माल निकल पड़ेगा इस बार। ये था कि माल खत्म हो जाएगा।
हाँ।
फिर भी ऊपर वाले ने जितना नुकसान किया उतना दे भी दिया, उससे ज़्यादा ही दिया, है ना? सही बात है ना? ਗੁਰੇ, ਆਵਾਜ਼ ਆਂਦੀ ਛਿਕ ਛਿਕ ਦੀ, ਕਿੱਥੋਂ ਆਂਦੀ ਹੈ?
ਓਏ।
ਕਿਹੜੀ?
ਕਟਰ ਕੋਲ।
ਕਟਰ ਦੀ ਨਹੀਂ ਹੈਗੀ।
ਕਟਰ ਦੀ।
ਚਲਾ ਵੇਖ ਕੇ ਆਈ ਹੁੰਦਾ, ਕਰੀਏ ਨਹੀਂ ਤੇ ਵੇਖ ਲੈਣਾ ਹੋਵੇ। ਇਹ ਬਲੇਡ ਦੀ ਆਵਾਜ਼ ਨਹੀਂ ਹੈਗੀ। हाँ जी, क्या आएगा अब? ਥਾਂ ਹੀ ਗਿੱਲੇ ਬੜੇ ਨੇ ਹਨਾ ਇੱਧਰ। ਬਾਕੀ ਹੈ ਤਾਂ ਇੰਨਾ ਕੁ ਹੀ ਹੈ। ਆ ਜਾ, ਅੱਗੇ ਲੈ ਭਈਆ ਕਚੋਰੀ, उधर ले आओ, इधर आ गई। सामान लाया सभी उठा के। ਇਹ ਜੀ ਆਪਣਾ ਚੱਲ ਰਿਹਾ ਜੀ ਕੰਮ, ਡਾਕਟਰ ਵੀ ਉਧਰ ਪਤਾ ਨਹੀਂ ਕੀ ਦੇਖ ਰਿਹਾ ਹੈ। ਤੇ ਆਪਾਂ ਨੂੰ ਅੱਜ ਜੀ ਗਿਫਟ ਵੀ ਮਿਲੂਗਾ ਜੀ, ਚਾਹੇ ਤਾਂ ਮਿਲੇ ਆਈਫੋਨ ਦਾ, ਚਾਹੇ ਮਿਲੇ ਆਪਾਂ ਨੂੰ ਵਨ ਪਲੱਸ ਫੋਨ ਦਾ, ਚਾਹੇ ਮਿਲੇ ਆਪਾਂ ਨੂੰ ਕਿਸੇ ਹੋਰ ਫੋਨ ਦਾ। ਗਿਫਟ ਜ਼ਰੂਰ ਦੇਣਗੇ ਬੰਦੇ, ਪਤਾ ਲੱਗੂਗਾ ਸ਼ਾਮ ਨੂੰ ਬਾਕੀ ਆਉਂਦਾ ਜਾਂ ਨਹੀਂ ਆਉਂਦਾ। ਤੇ ਬਾਕੀ ਤੁਹਾਨੂੰ ਆਪਾਂ ਮੂੰਗੀ ਦੀ ਕਟਾਈ ਕਿੱਦਾਂ ਦੀ ਹੋ ਰਹੀ ਆ, ਉਹਦੇ ਬਾਰੇ ਤੁਹਾਨੂੰ ਦਿਖਾਉਂਦੇ। ਮੂੰਗੀ ਇੱਕ ਨੰਬਰ ਕੱਟ ਰਹੇ ਨੇ ਕਿ ਦੋ ਨੰਬਰ ਕਟਾਈ ਕਰ ਰਹੇ ਨੇ।
ਚੈੱਕ ਕਰੋ ਜੀ, ਚੈੱਕ ਕਰੋ ਮੂੰਗੀ ਦੀ ਫਸਲ ਕਿੱਦਾਂ ਦੀ ਕੱਟ ਰਿਹਾ। ਅੱਗੇ ਆਪਾਂ ਆਹ ਪਲਾਟ ਕੱਟਿਆ ਜੀ 5 ਵਿੱਘਿਆਂ ਦਾ ਤੇ 6 ਵਿੱਘਿਆਂ ਦਾ ਹੈ ਜੀ ਸਾਹਮਣੇ ਵਾਲਾ। ਤੇ ਥਾਂ ਆਹ ਸੁੱਕਾ ਬਹੁਤ ਹੈ ਨਾ, ਉਹਨਾਂ ਕੀ ਹੈਗਾ, ਉਹ ਲੱਗੇ ਲੱਗ ਜਾਣਗੇ ਨਹੀਂ? ਹੈਂ? ਔਖੇ ਔਖੇ ਲਾਓਗੇ ਕਿ ਸੌਖੇ?
ਔਖੇ।
ਸੌਖੇ ਲਾਓਗੇ, ਔਖੇ ਲਾਓਗੇ? ਹੈਂ?
ਔਖੇ ਲਾਵਾਂਗੇ।
ਹੈਂ?
ਸੌਖੇ ਲਾਵਾਂਗੇ।
ਸੌਖੇ, ਹਾਂ। ਇਹਨੂੰ ਪੁੱਛਣਾ ਟਰੈਕਟਰ ਕਿੱਥੇ ਗਾ ਤੁਹਾਡਾ? ਉਹ ਇੱਕ ਲੇਡੀਜ਼ ਵਗੈਰਾ ਫਿਰਦੇ ਆ, ਪੁੱਛਦਾ ਮੈਂ ਟਰੈਕਟਰ ਕਿੱਥੇ ਆ। ਤੇ ਬਾਕੀ ਕੰਮ ਇੱਕ ਨੰਬਰ ਕਰ ਰਹੇ ਨੇ ਬੰਦੇ, ਹਨਾ, ਕੰਮ ਬਹੁਤ ਵਧੀਆ ਕਰ ਰਹੇ ਜੀ। ਕੰਮ ਚੈੱਕ ਕਰੋ ਜੀ ਤੁਸੀਂ ਵੀ, ਇੰਨਾ ਵਧੀਆ ਕਰ ਰਹੇ ਨੇ ਕਿ ਵਾਹਿਗੁਰੂ ਨੇ ਚੜ੍ਹਦੀ ਕਲਾ 'ਚ ਰੱਖੇ ਜੀ ਡਰਾਈਵਰਾਂ ਨੂੰ। ਤੇ ਆਹ ਦੇਖੋ ਸਾਹਮਣੇ ਚੈੱਕ ਕਰੋ ਜੀ, 6 ਔਰ 7, 13 ਵਿੱਘੇ ਆ ਵੀ, ਯਾਨੀ ਕਿ ਉਹਨਾਂ ਨੇ ਆਪਾਂ ਨੂੰ 6 ਦੱਸਿਆ ਤੇ 5 ਉਹ ਦੱਸਿਆ। 6 ਉਹ ਆ, ਉਹ ਕਹਿੰਦਾ ਮੈਂ ਲਿਆ ਕੇ ਦੇਣਾ ਪੈਸੇ, ਤੇ 7 ਆ ਹੈ ਜੀ। ਇਹਦੇ ਵਿੱਚ ਥੋੜ੍ਹਾ ਜਿਹਾ ਰਹਿ ਗਿਆ ਜੀ, ਯਾਨੀ ਕਿ 1.5 ਕਿੱਲਾ ਥਾਂ ਪਿਆ, ਬਾਕੀ ਵੱਢਿਆ ਗਿਆ।